ਉਹਦੇ ਬੱਚੇ ਰਾਜੀ ਰਹਿਣ, ਜਿਹਨੇ ਮੈਨੂੰ ਜ਼ਿੰਦਗੀ ਦਿੱਤੀ ਹੈ।
ਉਹਨੇ ਚੜ੍ਹਿਆ ਕਿਉਂ ਸੀ ਭਾਜੀ, ਇਹਨੂੰ ਪੁੱਛ ਤੇ ਲੈਣ ਦੇ। ਚੜ੍ਹਿਆ ਕਿਉਂ ਸੀ?
ਮੈਂ ਪੁੱਤ, ਚਲੋ, ਮਨ ਮੇਰਾ ਦੁਖੀ ਹੋਇਆ ਸੀ। ਮਨ ਦੁਖੀ ਹੋਇਆ ਸੀ ਪੁੱਤ। ਨਹੀਂ, ਨਹੀਂ।
ਮੈਂਟਲੀ ਅਪਸੈਟ ਸੀ ਤੇ ਉਧਰ ਬਾਹਰ ਡੇਰੇ ਤੇ ਕਿਸੇ ਦੇ ਘਰ ਰਹਿੰਦਾ ਸੀ। ਚਲੋ ਉਹ ਵੀ ਲਿਆਂਦੇ ਜਾ ਕੇ, ਉਹਨਾਂ ਆਖੇ ਵੀ ਨਹੀਂ ਉਤਰਿਆ। ਠੀਕ ਆ, ਤੁਹਾਨੂੰ ਪਤਾ ਹੀ ਆ ਬਾਕੀ ਜਿੱਦਾਂ ਲਾਇਆ ਜਦੋਂ ਯਾਰ ਉਹਨਾਂ ਨੂੰ, ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ ਤੇ 3 ਵਜੇ ਦਾ ਚੜ੍ਹਿਆ ਜੇ। ਤੇ ਸ਼ਰਾਬ ਇਹਨੇ ਪੀਤੀ ਆ ਲਗਾਤਾਰ, 10-12 ਦਿਨ ਹੋ ਗਏ ਸ਼ਰਾਬ ਪੀਣ ਡਿਆ।
ਕਿੰਨੇ ਘੰਟੇ ਉੱਤੇ ਚੜ੍ਹਿਆ ਰਿਹਾ?
ਇਹ ਕੋਈ 3 ਕੁ ਵਜੇ ਦਾ ਚੜ੍ਹਿਆ ਸੀ। ਸਾਨੂੰ ਤੇ ਮਿਲਣ ਨਹੀਂ ਦਿੱਤਾ ਸਰ, ਇੱਥੇ ਤੇ ਭੀੜ ਹੀ ਇੰਨੀ ਬਣ ਗਈ ਤੇ ਲਾਲਾ ਲਾਲਾ ਹੋ ਗਈ, ਸਾਨੂੰ ਤੇ ਪਤਾ ਹੀ ਨਹੀਂ ਲੱਗਾ।
ਹੁਣ ਕਿੱਥੇ, ਤੁਹਾਡੀ ਹਿਰਾਸਤ 'ਚ ਹੈ ਕਿ ਜਾਂ?
ਉਹ ਉਹਦੀ ਗੁੱਡੀ ਲੈ ਗਈ, ਉਹਦੀ ਗੁੱਡੀ ਲੈ ਗਈ।
ਗਲਤੀ ਹੋ ਗਈ ਮੇਰੇ ਕੋਲ, ਮਾਫੀ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ। ਅੱਗੋਂ ਤੋਂ ਸ਼ਰਾਬ ਨਹੀਂ ਪੀਵਾਂਗਾ, ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ। ਮੈਂ ਸ਼ੁਕਰ ਮਹਾਰਾਜ ਦਾ, ਨੀਲੀ ਛੱਤ ਵਾਲੇ ਦਾ, ਐਸਐਸਪੀ ਦਾ ਮੈਂ ਧੰਨਵਾਦ। ਉਹਦੇ ਬੱਚੇ ਰਾਜੀ ਰਹਿਣ, ਜਿਹਨੇ ਮੈਨੂੰ ਜ਼ਿੰਦਗੀ ਦਿੱਤੀ ਹੈ।
ਉਹਨੇ ਚੜ੍ਹਿਆ ਕਿਉਂ ਸੀ ਭਾਜੀ, ਇਹਨੂੰ ਪੁੱਛ ਤੇ ਲੈਣ ਦੇ। ਚੜ੍ਹਿਆ ਕਿਉਂ ਸੀ?
ਮੈਂ ਪੁੱਤ, ਚਲੋ, ਮਨ ਮੇਰਾ ਦੁਖੀ ਹੋਇਆ ਸੀ। ਮਨ ਦੁਖੀ ਹੋਇਆ ਸੀ ਪੁੱਤ। ਨਹੀਂ, ਨਹੀਂ। ਗਲਤੀ ਹੋ ਗਈ ਮੇਰੇ ਕੋਲ, ਮਾਫੀ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ। ਅੱਗੋਂ ਤੋਂ ਸ਼ਰਾਬ ਨਹੀਂ ਪੀਵਾਂਗਾ, ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ। ਮੈਂ ਸ਼ੁਕਰ ਮਹਾਰਾਜ ਦਾ, ਨੀਲੀ ਛੱਤ ਵਾਲੇ ਦਾ, ਐਸਐਸਪੀ ਦਾ ਮੈਂ ਧੰਨਵਾਦ। ਉਹਦੇ ਬੱਚੇ ਰਾਜੀ ਰਹਿਣ, ਜਿਹਨੇ ਮੈਨੂੰ ਜ਼ਿੰਦਗੀ ਦਿੱਤੀ ਹੈ।
ਉਹਨੇ ਚੜ੍ਹਿਆ ਕਿਉਂ ਸੀ ਭਾਜੀ, ਇਹਨੂੰ ਪੁੱਛ ਤੇ ਲੈਣ ਦੇ। ਚੜ੍ਹਿਆ ਕਿਉਂ ਸੀ?
ਮੈਂ ਪੁੱਤ, ਚਲੋ, ਮਨ ਮੇਰਾ ਦੁਖੀ ਹੋਇਆ ਸੀ। ਮਨ ਦੁਖੀ ਹੋਇਆ ਸੀ ਪੁੱਤ। ਨਹੀਂ, ਨਹੀਂ।
ਮੈਂਟਲੀ ਅਪਸੈਟ ਸੀ ਤੇ ਉਧਰ ਬਾਹਰ ਡੇਰੇ ਤੇ ਕਿਸੇ ਦੇ ਘਰ ਰਹਿੰਦਾ ਸੀ। ਚਲੋ ਉਹ ਵੀ ਲਿਆਂਦੇ ਜਾ ਕੇ, ਉਹਨਾਂ ਆਖੇ ਵੀ ਨਹੀਂ ਉਤਰਿਆ। ਠੀਕ ਆ, ਤੁਹਾਨੂੰ ਪਤਾ ਹੀ ਆ ਬਾਕੀ ਜਿੱਦਾਂ ਲਾਇਆ ਜਦੋਂ ਯਾਰ ਉਹਨਾਂ ਨੂੰ, ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ ਤੇ 3 ਵਜੇ ਦਾ ਚੜ੍ਹਿਆ ਜੇ। ਤੇ ਸ਼ਰਾਬ ਇਹਨੇ ਪੀਤੀ ਆ ਲਗਾਤਾਰ, 10-12 ਦਿਨ ਹੋ ਗਏ ਸ਼ਰਾਬ ਪੀਣ ਡਿਆ।
ਕਿੰਨੇ ਘੰਟੇ ਉੱਤੇ ਚੜ੍ਹਿਆ ਰਿਹਾ?
ਇਹ ਕੋਈ 3 ਕੁ ਵਜੇ ਦਾ ਚੜ੍ਹਿਆ ਸੀ। ਸਾਨੂੰ ਤੇ ਮਿਲਣ ਨਹੀਂ ਦਿੱਤਾ ਸਰ, ਇੱਥੇ ਤੇ ਭੀੜ ਹੀ ਇੰਨੀ ਬਣ ਗਈ ਤੇ ਲਾਲਾ ਲਾਲਾ ਹੋ ਗਈ, ਸਾਨੂੰ ਤੇ ਪਤਾ ਹੀ ਨਹੀਂ ਲੱਗਾ।
ਹੁਣ ਕਿੱਥੇ, ਤੁਹਾਡੀ ਹਿਰਾਸਤ 'ਚ ਹੈ ਕਿ ਜਾਂ?
ਉਹ ਉਹਦੀ ਗੁੱਡੀ ਲੈ ਗਈ, ਉਹਦੀ ਗੁੱਡੀ ਲੈ ਗਈ। ਮੈਂਟਲੀ ਅਪਸੈਟ ਸੀ ਤੇ ਉਧਰ ਬਾਹਰ ਡੇਰੇ ਤੇ ਕਿਸੇ ਦੇ ਘਰ ਰਹਿੰਦਾ ਸੀ। ਚਲੋ ਉਹ ਵੀ ਲਿਆਂਦੇ ਜਾ ਕੇ, ਉਹਨਾਂ ਆਖੇ ਵੀ ਨਹੀਂ ਉਤਰਿਆ। ਠੀਕ ਆ, ਤੁਹਾਨੂੰ ਪਤਾ ਹੀ ਆ ਬਾਕੀ ਜਿੱਦਾਂ ਲਾਇਆ ਜਦੋਂ ਯਾਰ ਉਹਨਾਂ ਨੂੰ, ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ ਤੇ 3 ਵਜੇ ਦਾ ਚੜ੍ਹਿਆ ਜੇ। ਤੇ ਸ਼ਰਾਬ ਇਹਨੇ ਪੀਤੀ ਆ ਲਗਾਤਾਰ, 10-12 ਦਿਨ ਹੋ ਗਏ ਸ਼ਰਾਬ ਪੀਣ ਡਿਆ।
ਕਿੰਨੇ ਘੰਟੇ ਉੱਤੇ ਚੜ੍ਹਿਆ ਰਿਹਾ?
ਇਹ ਕੋਈ 3 ਕੁ ਵਜੇ ਦਾ ਚੜ੍ਹਿਆ ਸੀ। ਸਾਨੂੰ ਤੇ ਮਿਲਣ ਨਹੀਂ ਦਿੱਤਾ ਸਰ, ਇੱਥੇ ਤੇ ਭੀੜ ਹੀ ਇੰਨੀ ਬਣ ਗਈ ਤੇ ਲਾਲਾ ਲਾਲਾ ਹੋ ਗਈ, ਸਾਨੂੰ ਤੇ ਪਤਾ ਹੀ ਨਹੀਂ ਲੱਗਾ।
ਹੁਣ ਕਿੱਥੇ, ਤੁਹਾਡੀ ਹਿਰਾਸਤ 'ਚ ਹੈ ਕਿ ਜਾਂ?
ਉਹ ਉਹਦੀ ਗੁੱਡੀ ਲੈ ਗਈ, ਉਹਦੀ ਗੁੱਡੀ ਲੈ ਗਈ।